ਲੈ ਵੀ Zurich ਦੀ ਝਲਕ ਦੇਖੋ, ਉਹਦੇ ਝੰਡਾ ਆਹ ਪਿਆ, ਚਮਕਦੇ ਬੁੱਤ ਝੰਡੇ। ਇੱਧਰ ਮੀਂਹ ਪਈ ਜਾਂਦਾ ਸੱਚ ਅੱਜ, ਛਾਤਰੀ ਲੈਣੀ ਪੈਣੀ ਹੈ ਕਿਤੋਂ। ਛਾਤਰੀ ਛਾਤਰੀ ਚੱਲ ਦੇਖਦੇ ਹਾਂ ਗਾਹਾਂ ਜਾ ਕੇ, ਛਾਤਰੀ ਤਾਂ ਲੈ ਲਈਏ, ਛਾਤਰੀ ਬਿਨਾਂ ਗੱਲ ਨਹੀਂ ਬਣਦੀ। ਲੈ ਵੀ ਸਵਿਟਜ਼ਰਲੈਂਡ ਆ ਕੇ ਘੜੀਆਂ ਦੀ ਗੱਲ ਨਾ ਹੋਵੇ, ਹੋ ਸਕਦੀ ਆ? ਦੇਖੋ ਘੜੀਆਂ ਕਿੰਨੀਆਂ ਮਹਿੰਗੀਆਂ ਨੇ, ਨਾਲ ਇਹ ਵੀ ਦੇਖ ਲਿਓ। ਇੱਧਰ ਸੋਹਣੀਆਂ ਸੋਹਣੀਆਂ ਘੜੀਆਂ, ਪਚਾਸੀ ਸੌ ਪਚਾਸੀ ਸੌ ਦੀ ਪਈ ਆ ਉਹ ਵੀ ਇੱਕ। ਕਿੰਨੀਆਂ ਘੜੀਆਂ ਪਈਆਂ ਨੇ, ਕਿੰਨੀਆਂ ਮਹਿੰਗੀਆਂ ਨੇ ਨਾਲ। ਇੱਧਰ ਆਹ ਕੀ ਆ? ਆਹ ਪਤਾ ਨਹੀਂ ਕੀ ਬਣਾਈ ਬੈਠੇ ਆ, ਇਹ ਵੀ ਮਹਿੰਗਾ ਹੀ ਆ ਕੰਮ। ਇੱਕ ਆਹ ਕੀ, ਇਹ ਤਾਂ ਸੇਵਕ ਵਾਲਾ ਕੰਮ ਆ ਵੀ ਭੱਜ ਸੇਵਕਾ, ਅੱਛਾ ਕੰਮ ਖਾਤਰੇ ਵਾਲਾ। ਇਹ ਗੱਲ ਵੀ ਆਹ ਦੇਖੋ ਵੀ ਕੋਇਨ ਵਾਲੀ ਦੁਕਾਨ ਇੱਥੇ ਵੀ ਹੈਗੀ ਆ। ਆਹ ਪਏ ਨੇ ਅੱਡ ਅੱਡ ਤਰ੍ਹਾਂ ਦੇ ਮਹਿੰਗੇ ਮਹਿੰਗੇ ਲਾਏ ਹੋਏ ਨੇ ਕੋਇਨ ਨੋਟ, ਜਿਨ੍ਹਾਂ ਨੂੰ ਆਪਾਂ ਦੇਖ ਹੀ ਸਕਦੇ ਹਾਂ, ਲੈ ਨਹੀਂ ਸਕਦੇ। ਬਸ ਇਹ ਤਾਂ ਤੁਸੀਂ ਸਮਝ ਸਕਦੇ ਹੋ ਵੀ ਕਿੰਨੇ ਕੁ ਮਹਿੰਗੇ ਹੋਣਗੇ, ਕਿੰਨੇ ਕੁ ਸਸਤੇ ਹੋਣਗੇ। ਬਹੁਤ ਜ਼ਿਆਦਾ ਮਹਿੰਗੇ ਕੋਇਨ ਇਹਨਾਂ ਨੇ ਪਤੰਦਰਾਂ ਸਾਰੀ ਦੇਸ਼ ਟਪਾਈ ਪਏ ਆ, ਪਤਾ ਨਹੀਂ ਕਿਉਂ ਇੰਨਾ ਉਹ ਧੱਕਾ ਕਰਦੇ ਆ। ਕੋਇਨ ਵਾਲੇ ਆ, ਇੱਥੇ ਪਿਆ, ਇੱਧਰ ਪਿਆ, ਬਾਹਲੇ ਪਿਆ, ਥੱਲੇ ਪਿਆ, ਉੱਪਰ ਪਿਆ, ਨੋਟ ਪਿਆ। ਸਾਰੇ ਆਹ ਪੁਰਾਣਾ ਨੋਟ, ਪੁਰਾਣੇ ਨੋਟ ਨੇ ਅਸਲ 'ਚ। ਲੈ ਵੀ ਆਹ ਇੱਕ ਸਟੈਂਪਾਂ ਦੀ ਦੁਕਾਨ ਆ ਗਈ, ਇਕੱਲੀਆਂ ਸਟੈਂਪਾਂ ਹੀ ਨੇ। ਇਹਦੇ 'ਚ ਇੱਕ ਨਾ ਤੁਹਾਨੂੰ ਦਿਖਾਉਣਾ ਵਾ, ਇੱਧਰ ਗਾਂਧੀ ਦੀ ਫੋਟੋ ਆ ਤੇ ਗਾਂਧੀ ਦੇ ਨਾਲ ਆਪਣਾ ਇੱਕ ਉਹ ਖੜਾ sikh ਬੰਦਾ, ਆਪਣੇ ਕੋਲੇ ਹੈਗੀ ਵੈਸੇ ਉਹ ਟਿਕਟ। ਤੇ ਆਹ ਡਾਕੂ ਗੱਬਰ Singh ਆਹ ਦੇਖੋ ਡਾਕੂ ਗੱਬਰ Singh ਦੀ। ਇਹ ਇਕੱਲੀ ਦੁਕਾਨ ਹੀ ਇਕੱਲੀ ਇਸੇ ਦੀ ਹੈ, ਉਹ ਸਟੈਂਪਾਂ ਦੀ ਹੈ ਸਾਰੀ। ਹਾਂ ਹਾਂ ਆਹ ਲਾਈਆਂ ਹੋਈਆਂ ਨੇ ਜਿਹੜੀਆਂ ਇਹਨਾਂ ਦੇ ਵਿੱਚ ਆਹ ਸੀ ਆਪਣੇ ਬੜੀ ਮਹਿੰਗੀ ਲਾਈ ਹੋਈ ਨੇ, ਇੰਨੀ ਮਹਿੰਗੀ ਸਟੈਂਪ ਹੈ ਨਹੀਂ ਇਹ। ਆਹ ਗਾਂਧੀ, ਆਹ ਗਾਂ ਆਹ ਸੀਗਾ ਉਹ, ਉਹ ਉਹਦੇ ਬੰਦਾ sikh ਬੰਦਾ। ਹਾਂ, ਬਾਹਲੀ ਮਹਿੰਗੀ ਲਾਈ ਬੈਠਾ, ਇੰਨੀ ਮਹਿੰਗੀ ਲਊ ਕੌਣ? ਆਹ ਦੇਖੋ ਪੁਰਾਣੀਆਂ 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 ਸਭ ਸਟੈਂਪਾਂ ਇੱਥੋਂ ਲਓ ਆ ਕੇ। ਲੈਟਰ ਵੱਖ ਵੱਖ ਵੱਡੇ ਵੱਡੇ, ਖਾਸਾ ਕੰਮ ਵਧਾਈ ਬੈਠਾ ਹੋਏ ਤਾਂ। ਇੱਧਰ ਵੀ ਨੇ। ਆਹ ਦੇਖੋ, ਆਹ ਦੁਕਾਨ ਸੀ ਆਪਣੀ। ਕੋਈ ਨਾ, ਇੱਕ ਚੇਨ ਉਹ ਫੇਰ ਦਿਖਾਵਾਂਗੇ ਤੁਹਾਨੂੰ, ਆਪਣੇ ਕੋਲ ਹੈਗਾ ਟਾਈਮ ਹਜੇ, ਉਹਦੀ ਫੇਰ ਬਣਾਵਾਂਗੇ ਵੀਡੀਓ। ਆਪਾਂ ਹਜੇ ਤਾਂ ਛਾਤਰੀ ਵਾਲੇ ਲੱਭਦੇ ਹਾਂ, ਛਾਤਰੀ ਵਾਲੇ ਸੁਣਿਆ ਛਾਤਰੀ ਦੇ ਰੇਟ ਬਹੁਤ ਮਹਿੰਗੇ ਕੀਤੇ ਹੋਏ। ਇੱਧਰ ਨੂੰ ਚੱਲ ਕੇ ਇੱਧਰ ਨੂੰ ਚੱਲਦੇ ਹਾਂ, ਗੇੜਾ ਕੱਢ ਲੈਂਦੇ ਹਾਂ, ਟਾਈਮ ਹੀ ਟਾਈਮ ਆਪਣੇ ਕੋਲ। ਕੱਪੜੇ ਨਾ ਵਿੱਚੋਂ ਭਿੱਜ ਜਾਣ ਗੱਲ ਕਰ ਮੀਂਹ ਕਰਕੇ, ਹੋਰ ਤਾਂ ਕੁਛ ਨਹੀਂ। ਆਹ ਸੀ ਉਹ ਮੂਰਤੀਆਂ ਜਿਹੀਆਂ ਵੀ ਦੇਖ ਹੀ ਲਿਆਉਂਦਾ, ਫੇਰ ਪਤਾ ਨਹੀਂ ਨਾ ਆਈਏ ਆਈਏ ਫਿਰ ਹੁਣੀ ਦੇਖ ਲਓ ਮੂਰਤੀਆਂ ਮੂਰਤੀਆਂ। D H L D H L ਦੀ ਗੱਡੀ ਖੜੀ ਆ ਓਏ। ਆ ਕੀ ਕਹਿੰਦਾ, ਸਿਰ ਤੇ ਉਂਗਲਾਂ ਮਾਰੀ ਜਾਂਦਾ। ਕੱਪੜਖਾਨਾ ਆ ਕਹਿੰਦਾ ਸੀ ਮੈਂ ਤੁਹਾਨੂੰ ਮੂਰਤੀਆਂ ਆਹ ਦੋਨੇ ਪਾਸੇ ਨੇ ਇਹੋ ਜਿਹੀਆਂ। ਪਾਣੀ ਡਿੱਗਦਾ ਉੱਤੋਂ। ਵੈਸੇ ਵੱਡੀਆਂ ਨੇ, ਇੱਥੇ ਮਹਿੰਗਾ ਹੀ ਹੋਊ ਕੰਮ। ਉੱਤਰੀ ਉੱਤੋਂ ਪਾਣੀ ਡਿੱਗ ਪਿਆ, ਕੀ ਦੱਸ ਵੀ ਡਿੱਗਣਾ ਸੀ। ਲੈ ਇੱਥੇ ਪਹੁੰਚ ਗਏ। ਆ ਲੈ ਉੱਤੇ ਵੀ ਮੂਰਤੀਆਂ ਬਣਾਈ ਬੈਠੇ ਆ। ਆਹ ਦੇਖੋ ਕਿੱਧਰ ਸੀ, ਕਿੱਥੇ ਸੀ? ਆਹ ਸੀ, ਉਹ ਗੁੰਬਦ ਬਣਾਈ ਬੈਠੇ ਆ।
ਕਬੂਤਰ ਇੱਥੇ ਵੀ ਹੈਗੇ ਆ ਓਏ, ਗੋਲੇ ਗੋਲੇ ਕਬੂਤਰ ਇੱਥੇ ਵੀ ਹੈਗੇ। ਪੱਥਰ ਦੀਆਂ ਮੂਰਤੀਆਂ, ਪੱਥਰ ਦੀਆਂ ਮੂਰਤੀਆਂ। ਅੱਜ ਤਾਂ ਪਾਣੀ ਡਿੱਗਦਾ ਯਾਰ ਜ਼ਿਆਦੇ, ਉਹਦੇ ਨਾਲ ਵੀ ਖਰਾਬ ਕਰਤਾ ਤਾਂ ਉਹੀ ਪਾਣੀ ਚੱਕ ਚੱਕ ਕੇ ਫੇਰ ਡੋਲੀ ਜਾਂਦੇ ਦੇਖ। ਰੋਡ ਦੇਖੋ ਵੀ, ਚਾਹੇ ਪੌੜੀਆਂ ਤੋਂ ਵੀ ਵਗ ਜਾਓ, ਚਾਹੇ ਐਂ ਚੜ੍ਹਾਈ ਚੜ੍ਹ ਕੇ ਵਗ ਜਾਓ, ਹਿਸਾਬ ਲਾ ਲਓ ਕਿੰਨੀ ਉਚਾਈ ਹੋਣੀ ਆ। ਉਹ ਉੱਤੇ ਕੀ ਬਿਠਾਇਆ ਇਹਨਾਂ ਨੇ। ਆਹ ਜੀ ਵਧੀਆ। ਇੱਧਰੋਂ ਚੜ੍ਹਾਈ ਚੜ੍ਹ ਕੇ ਆਏ ਆਪਾਂ ਬਹੁਤ ਜ਼ਿਆਦੇ। ਆਹ ਇੱਥੇ ਕੋਇਨਾਂ ਸਟੈਂਪਾਂ ਨੇ ਜਿਹੜੀਆਂ ਦੁਕਾਨਾਂ ਨੇ ਬਹੁਤ ਜ਼ਿਆਦਾ ਨੇ, ਤੇ ਇਹਨਾਂ ਚੋਂ ਇੱਕ ਆਪਾਂ ਨੂੰ ਹੋਰ ਕੋਇਨਾਂ ਦੀ ਦੁਕਾਨ ਲੱਭੀ ਆ। ਆਏ ਆਪਾਂ ਉਹਦੇ ਕਰਕੇ ਇੱਥੇ ਨੇੜੇ ਹੀ ਆਪਣੇ ਹੋਟਲ ਦੇ। ਟਾਈਮ ਹੈਗਾ ਸੀ, ਹੋਟਲ ਨੇ ਕਮਰਾ ਦਿੱਤਾ ਨਹੀਂ ਹਜੇ, ਤਾਂ ਕਰਕੇ ਆਪਾਂ ਇੱਧਰ ਨੂੰ ਆਏ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ ਉਹ ਜਿਹੜੀ ਦੁਕਾਨ ਆ। ਕਿੱਥੇ ਆ ਉਹ? ਆਹ ਸੀਗੀ, ਇੱਥੇ ਆ। ਮੈਂ ਤੁਹਾਨੂੰ ਦਿਖਾਈ। ਆਹ ਦੇਖੋ ਕੋਇਨ, ਮਹਿੰਗੇ ਤਾਂ ਹੋਣੀ ਆ ਪਰ ਹੈਗੇ ਬਹੁਤ ਆ, ਬਹੁਤ ਜ਼ਿਆਦਾ ਆ। ਆਹ ਇਹਦਾ ਲਾਇਆ ਹੋਇਆ ਬਾਹਰ। ਐਂ ਆ ਨੀਦਰਲੈਂਡ ਤਾਂ ਪਤਾ ਨਹੀਂ ਸਮਾਨ ਕੌਣ ਲੈਂਦਾ ਹੋਊਗਾ ਕਿ ਜਿਹੜੇ ਹਿਸਾਬ ਨਾਲ ਇੱਥੇ ਰੇਟ ਨੇ, ਬੰਦੇ ਤਾਂ ਊਈਂ ਬੱਸ ਖੜੀ ਹੋਈ, ਬੱਸ ਹੋਈ ਪਈ ਹੋਊ, ਕਿਹਨੇ ਲੈਣਾ। ਵੈਸੇ ਕੋਇਨ ਸੋਹਣੇ ਆ, ਪੁਰਾਣੇ ਕੋਇਨ ਲੱਗਦੇ ਆ ਸਾਰੇ ਹੀ। ਤੇ ਅੰਦਰ ਵੀ ਹੋਣਗੇ, ਅੰਦਰ ਤਾਂ ਆਪਾਂ ਗਏ ਨਹੀਂ, ਪਤਾ ਨਹੀਂ ਦੁਕਾਨ ਖੁੱਲ੍ਹੀ ਹੈ ਕਿ ਨਾ, ਬਾਹਰ ਨੂੰ ਵੇਖ ਕੇ ਮੁੜ ਜਾਣਾ ਕਿਉਂਕਿ ਰੇਟ ਹੀ ਵਾਲੇ ਨੇ ਇਹਨਾਂ ਦੇ, ਆਪਣਾ ਹੱਥ ਵੱਸ ਪੈਂਦਾ ਨਹੀਂ ਲੈਣ ਵਾਲੀ ਪਾਸੇ ਨੂੰ, ਕਿਉਂਕਿ ਪਤਾ ਹੀ ਲੱਗੀ ਜਾਂਦਾ ਇੱਥੇ ਜਾਣ ਦਾ ਫਾਇਦਾ ਨਹੀਂ, ਫਿਰ ਐਵੇਂ ਮੁੜਾਂਗੇ ਵਾਪਸ। ਤੇ ਦੁਕਾਨ ਬਹੁਤ ਸੋਹਣੀ ਬਣਾਈ ਹੋਈ ਆ।
ਆਹ ਘਰਾਂ ਦਾ ਕਿਤਾਬਾਂ ਦੀ ਦੁਕਾਨ, ਬੁੱਕ ਸਟੋਰ ਆ। ਲਓ ਵੀ, ਜੇ ਕੋਈ ਇਹਨਾਂ ਬੁੱਕਾਂ ਦਾ ਸ਼ੌਕੀਨ ਆ ਤਾਂ ਇੱਥੇ ਆ ਕੇ ਲੈ ਜਾਓ। ਆਪਾਂ ਨੂੰ ਤਾਂ ਇਹਦੇ ਬਾਰੇ ਬਹੁਤਾ ਪਤਾ ਨਹੀਂ। ਉਤਰਨਾ ਸੌਖਾ ਹੋਇਆ। ਇੱਧਰ ਨੂੰ ਵਿੱਚ ਨੂੰ ਆ ਗਏ ਪਿੰਡ ਜੀ ਚ। ਕਾਰ ਆਉਂਦੀ ਆ, ਜ਼ੋਰ ਲੱਗਦਾ। ਉੱਥੇ ਤੱਕ ਜਾਏ ਆਉਂਦੇ ਆ। ਚੱਲ ਲੰਘ ਜਾ, ਲੰਘ ਜਾ, ਲੰਘ ਜਾ। ਹੈਗਾ ਕੁਛ ਇੱਥੇ? ਮੈਨੂੰ ਲੱਗਦਾ ਤਾਂ ਹੈ ਨਹੀਂ। ਵੈਸੇ ਭਿੱਜਦੇ ਹੀ ਫਿਰਦੇ ਆ ਹੁਣ। ਇੱਕ ਤਾਂ ਛਾਤਰੀ ਲੱਗੀ। ਇਹੋ ਜਿਹੇ ਘਰ ਨੇ ਬਾਈ ਇੱਥੇ, ਤੇ ਦੁਕਾਨਾਂ ਵੀ ਇਹੋ ਜਿਹੀਆਂ ਨੇ। ਆਪਣੇ ਵਾਲਾ ਕੰਮ ਨਹੀਂ ਹੈਗਾ ਜੇ ਲਾਈਏ ਤਾਂ। ਤੇ ਇੱਕ ਇੱਥੇ ਹੋਰ ਗੱਲ, ਆਹ ਸੜਕਾਂ ਦੇਖੋ, ਨਾ ਤਾਂ ਇਹ 'ਤੇ ਬੰਦਾ ਤਿਲਕੇ ਤੇ ਨਾ ਇਹ ਕਿਤੋਂ ਟੁੱਟੀ ਹੋਈ ਆ, ਨਾ ਕਿਤੇ ਪਾਣੀ ਖੜਾ, ਤੇ ਇੰਨੇ ਵਧੀਆ ਤਰੀਕੇ ਨਾਲ ਬਣਾਈ ਹੋਈ ਆ। ਪਾਣੀ ਤਾਂ ਖੈਰ ਇੱਥੇ ਲੇਕ 'ਚ ਵੜ ਜਾਂਦਾ ਹੋਣਾ ਜਾ ਕੇ, ਇੱਥੇ ਜਿਹੜੀ Zurich ਲੇਕ ਆ ਨਾਲ ਹੀ ਆ। ਪਰ ਸੜਕ ਦੇਖ ਕਿੰਨੀ ਘੈਂਟ ਬਣਾਈ ਆ, ਲਾ ਕੇ ਪੱਥਰ ਜੇ, ਕਿੰਨੀ ਘੈਂਟ ਲੱਗਦੀ ਹੈ। ਨੀਤਾਂ ਸਾ ਸਾਫ਼ ਹੋਣ ਜੇ ਕੰਮ ਕਰਨ ਵਾਲਿਆਂ ਦੀਆਂ, ਪੈਸੇ ਲਾਉਣ ਵਾਲਿਆਂ ਦੀਆਂ, ਸਾਰਾ ਕੁਝ ਸਹੀ ਹੋ ਜਾਂਦਾ। ਇਹਨਾਂ ਲੋਕਾਂ ਦੀਆਂ ਨੀਤਾਂ ਸਾਫ਼ ਨੇ। ਚਲੋ ਇੱਧਰ ਪਤਾ ਨੀ ਭਰਾਵਾ ਕੀ ਕੁਛ ਬਣਾਈ ਬੈਠੇ ਇਹ, ਸਮਝ ਤੋਂ ਬਾਹਰ ਹੀ ਨੇ ਗੱਲਾਂ। ਜਿਹੜੀ ਆਹ ਦੁਕਾਨ ਆ ਨਾ, ਆਹ ਇਹਦੇ ਕੋਲੇ ਪੁਰਾਣੀਆਂ ਚੀਜ਼ਾਂ ਨੇ ਇਹ ਸਾਰੀਆਂ। ਆਹ ਜਿਵੇਂ ਜਿਹੜੀ ਆਹ ਪੇਂਟਿੰਗ ਉੱਨੀ ਸੌ ਪੰਤਾਲੀ ਦੀ ਆ ਬਣਾਈ ਹੋਈ, ਤੇ ਇਹਦਾ ਰੇਟ, ਇਹਦਾ ਤਾਂ ਨਹੀਂ ਖੈਰ ਰੇਟ ਲਿਖਿਆ ਹੋਇਆ, ਆਹ ਹੋਰਾਂ ਦਾ ਲਿਖਿਆ ਹੋਇਆ। ਤੇ ਜਿਹੜੀ ਸਭ ਤੋਂ ਉਹ ਗੱਲ ਲੱਗੀ ਜਿਹਦੇ ਕਰਕੇ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਉਹ ਇੱਥੇ ਬਾਈਬਲ ਪਈਆਂ ਨੇ ਈਸਾਈ ਧਰਮ ਦੀਆਂ। ਸਤਾਰਾਂ ਸੌ ਉਨੱਤੀ ਦੀ ਬਾਈਬਲ ਪਈ ਆ ਜਿਹੜੀ ਆ ਇਹਨਾਂ ਦੀ ਸਭ ਤੋਂ ਵੱਡੀ ਦਿੰਦੀ ਹੈ ਤੁਹਾਨੂੰ। ਜ਼ੂਮ ਕਰਕੇ ਵੀ ਦਿਖਾਉਣੇ, ਬਾਰਾਂ ਸੌ ਦੀ ਆ ਉਹ। ਤੇ ਆਹ ਪਈ ਆ, ਆਹ ਆਹ ਬਾਈਬਲ ਬਾਰਾਂ ਸੌ ਇਹਨਾਂ ਦੀ ਆ ਇੱਥੋਂ ਵਾਲਿਆਂ ਦੀ। ਹੋਰ ਵੀ ਪਈਆਂ ਨੇ, ਉਹ ਸਤਾਰਾਂ ਸੌ ਪੰਤਾਲੀ ਦੀ ਪਈ ਆ।
ਸਾਰੀਆਂ ਚੀਜ਼ਾਂ ਇਹ ਅੱਡ ਅੱਡ ਪੁਰਾਣੀਆਂ ਨੇ। ਆਹ ਪੇਂਟਿੰਗ ਆ ਦੇਖ ਲਓ, Zurich ਲੇਕ ਦੀ ਹੋਈ ਆ, ਲਾਈ ਹੋਈ ਆ ਹੱਥ ਨਾਲ। ਇਹ ਵੀ ਪੁਰਾਣੀ ਹੋਈ ਆ, ਸਾਢੇ ਤਿੰਨ ਸੌ ਦੀ। ਇੱਧਰਲਾ ਇਹ ਜਿਹੜਾ ਪ੍ਰਾਈਸ ਉਹ ਸਵਿਟਜ਼ਰਲੈਂਡ ਦੇ ਕਰੰਸੀ ਦੇ ਵਿੱਚ ਆ। ਇਹਦੇ ਕੋਲ ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਹੀ ਨੇ, ਬਹੁਤ ਪੁਰਾਣੀਆਂ ਨੇ। ਆਹ ਦੇਖੋ, ਆਹ Zurich ਕਿੰਨਾ ਘੈਂਟ ਆ ਵੀ, ਪੰਜ ਸੌ ਦੀ ਲਾਈ ਹੋਈ ਹੈ ਨੇ। ਇਹ ਸਾਲ ਪਤਾ ਨਹੀਂ ਕਿਹੜੇ ਦੀ ਹੈ। ਸੋਹਣਾ ਕੰਮ ਕੀਤਾ ਹੋਇਆ। ਲਿਆਂਦੀ ਹੈ ਪਤਾ ਨਹੀਂ। ਆ ਬਾਈਬਲਾਂ ਸਾਰੀਆਂ ਪਈਆਂ ਨੇ, ਸਤਾਰਾਂ ਸੌ ਪਚਵੰਜਾ, ਸਤਾਰਾਂ ਸੌ ਅਠਾਈ, ਸਤਾਰਾਂ ਸੌ ਉਨੱਤੀ, ਸਤਾਰਾਂ ਸੌ ਛੱਤੀ, ਪੰਤਾਲੀ, ਅਠਾਰਾਂ ਸੌ ਸੱਠ। ਤਾਂ ਖਾਸਾ ਉਹ ਰਜਿਸਟਰ ਜੇ ਪੁਰਾਣੇ ਰੱਖੀ ਬੈਠਾ ਉਹਦੇ, ਪਤਾ ਨਹੀਂ ਹੋਰ ਕਿੰਨੇ। ਇਹ ਸਮਝ ਤੋਂ ਬਾਹਰ ਹੀ ਹੈ ਵੀ ਇਹਨਾਂ ਗੱਲਾਂ ਦਾ। ਜੇ ਕਦੇ ਇਹਨੂੰ ਫੋਨ ਕਰਕੇ ਪੁੱਛ ਲਿਓ ਬਾਕੀ ਇੱਥੋਂ ਜੇ ਹੋਰ ਇਨਫੋਰਮੇਸ਼ਨ ਚਾਹੀਦੀ ਹੋਈ। ਚਲੋ, ਇਹ ਵੀ ਇੱਕ ਚੀਜ਼ ਸੀ। ਇਹੋ ਜਿਹੀਆਂ ਚੀਜ਼ਾਂ ਇੱਥੇ ਖੈਰ ਬਹੁਤ ਨੇ ਪੁਰਾਣੀਆਂ, ਉੱਧਰ ਵੀ ਪਈਆਂ ਨੇ ਅੱਡ ਅੱਡ, ਸਾਰੇ ਕਿਤੇ ਪਈਆਂ ਨੇ। ਕੁਛ ਨਾ ਕੁਛ ਇਹਨਾਂ ਬਾਰੇ ਦੱਸਿਆ ਹੋਇਆ। ਜਿਵੇਂ ਇੱਧਰ ਆਪਾਂ ਜਿੱਧਰ ਜਾਈ ਜਾਂਦੇ ਹਾਂ, ਇੱਧਰ ਆਹ ਜਿੱਧਰ ਵੀ ਕੁਛ, ਹਰੇਕ ਦੋ ਤਿੰਨ ਦੁਕਾਨਾਂ ਬਾਅਦ ਇਹੋ ਜਿਹੀ ਇੱਕ ਦੁਕਾਨ ਆ ਜਾਂਦੀ ਹੈ ਜਿਹਦੀ ਇਹਦੀ ਇਹੋ ਜਿਹੀਆਂ ਹੁੰਦੀਆਂ ਨੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਨਾਲ ਸੰਬੰਧਿਤ। ਆਹ ਆਹ ਹੁਣ ਪਤਾ ਨਹੀਂ ਇਹ ਵੀ ਪੁਰਾਣੀਆਂ ਹੀ ਆ। ਆਹ ਦੇਖ ਲਓ। ਆ ਜਾਓ ਵੀ ਦੇਖੀਏ ਘੜੀਆਂ ਹੀ ਘੜੀਆਂ, ਘੜੀਆਂ ਹੀ ਘੜੀਆਂ। ਦੇਖੋ ਸਵਿਟਜ਼ਰਲੈਂਡ ਦੀਆਂ ਘੜੀਆਂ ਜਿਹੜੀਆਂ ਕਿ ਕਾਫੀ ਮਸ਼ਹੂਰ ਨੇ। ਬੱਲੇ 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 ਬੱਲੇ, ਰੇਟ ਦੇਖੋ ਮਿੱਤਰੋ, ਰੇਟ ਫਿਰ ਤੁਸੀਂ ਗੱਲ ਕਰਿਓ ਅਗਲੀ। ਆਹ ਦੇਖੋ, ਇੱਥੋਂ ਦਾ ਰੇਟ ਆ ਇਹ ਜਿਹੜਾ ਕੈਨੇਡਾ ਤੋਂ ਉੱਤੇ ਆ, ਬਾਰਾਂ ਹਜ਼ਾਰ ਪੰਜ ਸੌ ਦੀ ਆ ਆਹ ਘੜੀ। ਤੇ ਆਹ ਬਾਈ ਹਜ਼ਾਰ ਪੰਜ ਸੌ ਦੀ ਇੱਥੇ ਰੱਖ ਕੇ। ਆਹ ਘੜੀ ਆ ਜਿਹੜੀ ਇਹ ਬਾਈ ਹਜ਼ਾਰ ਪੰਜ ਸੌ ਦੀ, ਉਹ ਵੀ ਇੱਥੋਂ ਦੀ। ਕੰਮ ਗਾਹਾਂ ਹੀ ਲੰਘਿਆ ਹੋਇਆ। ਉਣਹੱਤਰ ਸੌ, ਜ਼ਿਆਦੇ ਮਹਿੰਗੀਆਂ ਨੇ ਵੀ ਘੜੀਆਂ ਇਹ। ਐਂ ਕਰੋ ਲੱਖਾਂ ਕਰੋੜਾਂ ਦੀਆਂ ਘੜੀਆਂ ਨੇ ਇੰਨੇ ਕੁ ਤਾਂ ਦੀ। ਪਤਾ ਨਹੀਂ ਕਿਹੜੀ ਕੰਪਨੀ ਆ ਹੁਣ, ਇਹ ਤੋਂ ਪੁੱਛ ਲਓ ਵੀ ਜੇ ਕੁਛ ਪੁੱਛਣਾ ਹੋਇਆ ਤਾਂ। ਆਪਾਂ ਚੱਲੇ ਹੁਣ ਇੱਧਰ ਨੂੰ। ਪਹਿਲਾਂ ਤਾਂ ਆਪਾਂ ਕੁਛ ਨਾ ਕੁਛ ਦੇਖੀਏ, ਇੱਥੇ ਲੱਭੀਏ ਜੇ ਕੋਈ ਚੱਜ ਦੀ ਚੀਜ਼ ਲੱਭਦੀ ਹੈ ਤਾਂ। ਉੱਲੂ ਨਹੀਂ ਬੈਠੇ ਨੇ, ਉੱਲੂ ਨਹੀਂ।
ਆਪਾਂ ਪਹੁੰਚ ਗਏ ਆਪਣੇ ਹੋਸਟਲ, ਜਿੱਥੇ ਆਪਾਂ ਨੂੰ ਰੂਮ ਮਿਲ ਗਿਆ ਜਿਹੜਾ ਆ ਸੀਗਾ। ਇੱਥੇ ਆਹ ਥੱਲੜਲਾ ਰੂਮ ਮਿਲਿਆ ਆਪਾਂ ਨੂੰ, ਨਿੱਘਾ ਜਿਹਾ, ਚਾਰ ਕੁ ਫੁੱਟ ਉੱਚਾ, ਅੰਦਰੋਂ ਇਹ ਜਿਹਾ ਇਹ। ਇੱਥੇ ਲਾਈਟ ਲੱਗੀ ਹੋਈ ਆ, ਸ਼ੀਸ਼ਾ ਵੀ ਲੱਗਿਆ ਹੋਇਆ ਤੇ ਆਹ ਦੇਖੋ ਨਾਲਾ ਸੈਲਫ ਜੀ ਬਣੀ ਹੋਈ ਆ ਤੇ ਆਪਾਂ ਇਹਨੂੰ ਬੈੱਡ ਇੱਕ ਏਡਾ ਕੁ ਇਹ ਸਾਰਾ ਜਿਹੜਾ ਰੂਮ ਆ। ਤੇ ਬਾਕੀ ਜਿਹੜਾ ਬਾਹਰੋਂ ਉਹ ਕੁਛ ਇਸ ਤਰ੍ਹਾਂ ਦਾ ਮਾਹੌਲ ਆ। ਉੱਪਰ ਥੱਲੇ ਦੋ ਨੇ, ਜਾਣੀ ਇੰਨੇ ਕੁ ਥਾਂ 'ਚ ਦੋਨੇ ਪਾਸੇ ਸੋਲਾਂ ਨੇ ਟੋਟਲ ਇਹ ਰਹਿਣ ਵਾਸਤੇ।